ਉੱਨੀ ਸੌ ਤਰਿਆਨਵੇਂ ਦਿੱਲੀ ਬੰਬ ਧਮਾਕੇ ਦੋਸ਼ੀ davinderpal Singh Bhullar, ਉਸ ਨੂੰ ਦਿੱਲੀ ਦੀ tihar jail ਤੋਂ ਅੰਮ੍ਰਿਤਸਰ ਸ਼ਿਫਟ ਕਰ ਦਿੱਤਾ ਗਿਆ ਹੈ। ਇਸ ਬਾਰੇ ਹੋਰ ਗੱਲਬਾਤ ਕਰਦੇ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਨੇਤਾ ਸੁੱਚਾ ਸਿੰਘ ਛੋਟੇਪੁਰ ਜੀ ਫੋਨ ਲਾਈਨ ਤੇ ਜੁੜ ਚੁੱਕੇ ਨੇ। ਜੀ ਛੋਟੇਪੁਰ ਜੀ, ਪਹਿਲੀ ਪ੍ਰਤੀਕਿਰਿਆ, ਤਿਹਾੜ ਤੋਂ amritsar jail ਸ਼ਿਫਟ ਕੀਤਾ ਜਾ ਰਿਹਾ ਹੈ ਦਵਿੰਦਰਪਾਲ ਸਿੰਘ ਭੁੱਲਰ ਨੂੰ।
ਇਹ ਠੀਕ ਗੱਲ ਆ ਜੀ, ਕਿਉਂਕਿ ਜਿਸ ਤਰ੍ਹਾਂ ਦੀ ਉਹਦੀ ਸਿਚੁਏਸ਼ਨ ਸੀਗੀ, ਜਿੰਨਾ ਉਹ ਮੈਂਟਲੀ ਟੌਰਚਰ ਹੋਇਆ ਹੋਇਆ, ਜਿੰਨੀਆਂ ਉਹਦੀਆਂ ਜ਼ਿੰਦਗੀ ਦੀਆਂ ਆਸਾਂ ਉਮੀਦਾਂ ਲੱਥ ਗਈਆਂ ਹੋਈਆਂ ਸੀਗੀਆਂ, ਤੇ ਉਹਨੂੰ ਭੇਜਣਾ ਚਾਹੀਦਾ। ਇਹ ਤਾਂ ਹਿਊਮੈਨਿਟੇਰੀਅਨ ਗਰਾਊਂਡ ਤੇ ਉਹ ਇੱਥੇ ਆਇਆ ਤੇ ਚਲੋ ਠੀਕ ਹੈ, ਜਿੱਦਾਂ ਉਹ ਮੈਂਟਲੀ ਟਾਰਚਰ ਹੋਇਆ, ਕੋਈ ਉਹਦਾ ਪਰਿਵਾਰ ਦਾ ਜੀ ਮਿਲੂਗਾ, ਉੱਥੇ ਜਾ ਕੇ ਮਿਲਣਾ ਔਖਾ ਸੀਗਾ, ਤੇ ਉਹਦੀ ਸਜ਼ਾ 'ਚ ਤਾਂ ਕੋਈ ਕਮੀ ਪੇਸ਼ੀ ਨਹੀਂ ਸਰਕਾਰ ਨੇ ਕੀਤੀ। ਇੰਨੀ ਦੇਰ ਬਾਅਦ ਉਹਨੂੰ ਆਪਣੀ ਹੋਮ ਸਟੇਟ 'ਚ ਲਿਆਂਦਾ ਵਾ ਤੇ ਚੰਗੀ ਗੱਲ ਹੋਈ ਹੈ, ਇਹਦੇ ਨਾਲ ਕਿਸੇ ਨੂੰ ਕੋਈ ਖਤਰਾ ਨਹੀਂ ਹੈ।
ਜੀ, ਪਰ ਛੋਟੇਪੁਰ ਜੀ, ਇਲਜ਼ਾਮ ਤਾਂ ਇਹ ਲੱਗ ਰਹੇ ਨੇ ਕਿ ਦੋ ਹਜ਼ਾਰ ਸਤਾਰਾਂ ਦੇ ਚੋਣਾਂ ਦੇ ਲਈ ਵੋਟ ਬੈਂਕ ਦੀ ਸਿਆਸਤ ਹੋ ਰਹੀ ਹੈ। ਆਮ ਆਦਮੀ ਪਾਰਟੀ ਤੇ ਵੀ ਇਹ ਇਲਜ਼ਾਮ ਲੱਗ ਰਹੇ ਨੇ, ਅਕਾਲੀ ਦਲ ਤੇ ਵੀ?
ਦੇਖੋ, ਆਮ ਆਦਮੀ ਪਾਰਟੀ ਤੇ ਅੱਜ ਆਈ ਆ, ਇਹ ਅਕਾਲੀ ਦਲ ਤਾਂ ਪਿਛਲੇ ਕਿੰਨੇ ਸੌ ਸਾਲਾਂ ਦਾ ਵਾ, ਤੀਹ ਸਾਲਾਂ ਦਾ।
ਨਹੀਂ ਨਹੀਂ, ਇਲਜ਼ਾਮ ਇਹ ਲੱਗ ਰਹੇ ਨੇ ਕਿ ਕੇਜਰੀਵਾਲ ਇਸ ਮੁੱਦੇ ਦੇ ਜ਼ਰੀਏ punjab ਦੇ ਵਿੱਚ ਆਪਣੇ ਪੈਰ ਪਸਾਰਨਾ ਚਾਹੁੰਦੇ ਨੇ।
ਨਹੀਂ ਨਹੀਂ ਨਹੀਂ, ਇਹ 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 ਬੇਟੇ ਅਕਾਲੀ ਦਲ ਤੇ ਤੇ ਇਲਜ਼ਾਮ ਲੱਗ ਸਕਦੇ ਆ ਕਿ ਬਾਦਲ ਸਾਹਿਬ ਕਿੰਨੀ ਵਾਰੀ ਚੀਫ ਮਿਨਿਸਟਰ ਰਹੇ ਆ।
ਹੂੰ
ਜੇ ਬਾਦਲ ਸਾਹਿਬ ਨੂੰ ਕੋਈ ਉਹਨਾਂ ਨਾਲ ਸਹੀ ਮਾਇਨੇ 'ਚ ਕੋਈ ਹਮਦਰਦੀ ਹੁੰਦੀ, ਇਹ ਕੇਸ ਬਹੁਤ ਦੇਰ ਪਹਿਲਾਂ ਦਾ ਉਹਨਾਂ ਨੂੰ ਪੁੱਟ ਅਪ ਕਰਨਾ ਚਾਹੀਦਾ ਸੀ ਔਰ ਉਹਨੂੰ ਇੱਥੇ ਲਿਆਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਸੀ।
ਹੂੰ
ਜਿਹੜਾ ਬੰਦਾ ਮੈਂਟਲੀ ਇੰਨਾ ਡਿਸਟਰਬ ਹੋ ਚੁੱਕਾ, ਜਿਹਦੇ ਪਰਿਵਾਰ ਦਾ ਇੰਨਾ ਨੁਕਸਾਨ ਪਹਿਲਾਂ ਹੀ ਹੋ ਚੁੱਕਾ।
ਯਾਨੀ ਕਿ ਅਕਾਲੀ ਦਲ ਵੋਟਾਂ ਦੀ ਸਿਆਸਤ ਕਰ ਰਿਹਾ ਪਰ ਆਮ ਆਦਮੀ ਪਾਰਟੀ ਨਹੀਂ।
ਆਮ ਆਦਮੀ ਪਾਰਟੀ ਤੇ ਕੱਲ੍ਹ ਆਈ ਹੈ ਬੇਟੇ, ਆਉਂਦੇ ਹੀ ਅਸੀਂ ਹਿਊਮਨ ਰਾਈਟਸ ਦੀ ਗੱਲ ਕੀਤੀ ਹੈ ਵੀ ਜਿਹੜੇ ਬੰਦਿਆਂ ਦੇ ਸਜ਼ਾ ਭੁਗਤ ਚੁੱਕੇ ਆ।
ਪਰ ਕਾਂਗਰਸ ਵੱਲੋਂ ਜੀ ਜੀ ਪਰ ਛੋਟੇਪੁਰ ਜੀ, ਹਾਂ, ਕਾਂਗਰਸ ਵੱਲੋਂ ਵੀ ਇਲਜ਼ਾਮ ਜੀ।
ਇੱਕ ਮਿੰਟ ਮੇਰੀ ਬੇਨਤੀ, ਕਾਂਗਰਸ ਤੇ ਕੁਛ ਕਰ, ਕਾਂਗਰਸ ਲੋਕਾਂ ਦੇ ਮਨਾਂ 'ਚ, ਕਾਂਗਰਸ ਨੇ ਤੇ ਸਾਰੀ ਸਿਚੁਏਸ਼ਨ ਕ੍ਰੀਏਟ ਕੀਤੀ ਸੀ।
ਹੂੰ
ਜੋ ਅੱਜ punjab ਦੀ ਤੇ ਦੇਸ਼ ਦੀ ਸਿਚੁਏਸ਼ਨ ਦਾ ਸੱਤਿਆਨਾਸ਼ ਹੋਇਆ, ਉੱਥੇ ਤਾਂ ਕਾਂਗਰਸ ਜ਼ਿੰਮੇਵਾਰ ਆ। ਜੇ punjab
ਪਰ ਤੁਹਾਨੂੰ ਲੱਗਦਾ ਦੋ ਹਜ਼ਾਰ ਸਤਾਰਾਂ ਦੇ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਇਸ ਮੁੱਦੇ ਕਾਰਨ ਵੱਡਾ ਫਾਇਦਾ ਹੋ ਸਕਦਾ, ਕਿਉਂਕਿ ਇਲਜ਼ਾਮ ਇਹ ਲੱਗ ਰਹੇ ਨੇ ਕਿ ਕੇਜਰੀਵਾਲ ਪੈਰ ਪਸਾਰਨਾ ਚਾਹੁੰਦੇ ਨੇ punjab?
ਅਸੀਂ ਕੋਈ ਫਾਇਦੇ, ਐਸੀ ਨਫੇ ਨੁਕਸਾਨ ਵਾਸਤੇ ਕੁਛ ਨਹੀਂ ਕੋਈ ਕਰ ਰਹੇ। ਅਸੀਂ ਕਦੀ ਨਫਾ ਨੁਕਸਾਨ ਪੋਲੀਟੀਸ਼ੀਅਨ ਨਹੀਂ ਸੋਚਿਆ। ਇਹ ਪੋਲੀਟੀਸ਼ੀਅਨ ਜਿਹੜੀ ਆਮ ਆਦਮੀ ਪਾਰਟੀ ਹੈ, ਦੂਜੀਆਂ ਪਾਰਟੀਆਂ ਨਾਲੋਂ ਬਿਲਕੁਲ ਡਿਫਰੈਂਟ ਆ। ਅਸੀਂ ਤਾਂ ਜੋ ਸਹੀ ਗੱਲ ਵਾ,
ਪਰ ਅਕਾਲੀ ਦਲ ਕਰ ਰਿਹਾ ਜੀ, ਪਰ ਅਕਾਲੀ ਦਲ ਪੰਥਕ ਮੁੱਦਿਆਂ ਦਾ ਸਹਾਰਾ ਲੈ ਰਿਹਾ, ਤੁਸੀਂ ਇਹ ਕਹਿਣਾ ਚਾਹੁੰਦੇ ਹੋ?
ਬਿਲਕੁਲ ਉਹਨਾਂ ਨੂੰ ਇਹ ਮੁੱਦੇ ਲੈਂਦੇ ਹੀ ਉਦੋਂ ਨੇ ਜਦੋਂ ਇਲੈਕਸ਼ਨ ਲਾਗੇ ਆਉਂਦੀ ਆ, ਅਦਰਵਾਈਜ਼ ਉਹਨਾਂ ਨੂੰ ਭੁੱਲ ਜਾਂਦੇ। ਨਾ ਉਹਨਾਂ ਨੂੰ ਦਿੱਲੀ ਦੇ ਦੰਗੇ ਕਦੀ ਯਾਦ ਆਏ ਆ, ਨਾ ਉਹਨਾਂ ਨੂੰ ਪਹਿਲਾਂ ਕਦੀ ਦਰਬਾਰ ਸਾਹਿਬ ਦਾ ਅਟੈਕ ਯਾਦ ਆਇਆ, ਨਾ ਉਹਨਾਂ ਨੂੰ ਲੋਕਾਂ ਦੇ ਜੇਲ੍ਹਾਂ ਤੋਂ ਉਹਨਾਂ ਨੂੰ ਰਿਹਾ ਕਰਨ ਦਾ ਵੀ ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ। ਇਹ ਤੇ ਸਮਝਿਆ ਵੀ ਪਬਲਿਕ ਮੈਮਰੀ ਬਹੁਤ ਸ਼ਾਰਟ ਆ ਤੇ ਇਹਨਾਂ ਕੋਲ ਪ੍ਰਚਾਰ ਦੇ ਸਾਰੇ ਸਾਧਨ ਨੇ, ਸਾਰਾ ਟੋਟਲ ਮੀਡੀਆ, ਟੈਲੀਵਿਜ਼ਨ ਵਗੈਰਾ ਸਾਰਾ ਇਹਨਾਂ ਦੇ ਕੋਲ ਆ ਬਾਦਲ ਸਾਹਿਬ ਦੇ। ਤੇ ਇਹ ਕਹਿੰਦੇ ਆ ਵੀ ਦਸ ਦਿਨ ਪ੍ਰਚਾਰ ਕਰੀਏ ਤਾਂ ਲੋਕਾਂ ਦੀ ਸਮਝ 'ਚ ਉਹ ਪੈਂਦਾ, ਪਿਛਲੀਆਂ ਗੱਲਾਂ ਲੋਕ ਭੁੱਲ ਜਾਂਦੇ ਆ। ਪਰ ਆਮ ਆਦਮੀ ਪਾਰਟੀ ਇਹੋ ਜਿਹਾ ਖੇਡ ਨਹੀਂ ਖੇਡਦੀ, ਗੰਦੀ ਖੇਡ ਨਹੀਂ ਖੇਡਦੀ। ਅਸੀਂ ਤਾਂ ਹਿਊਮਨ ਰਾਈਟਸ ਦੀ ਗੱਲ ਕਰਨੇ ਆ ਵੀ ਕਿਸੇ ਵੀ ਕਮਿਊਨਿਟੀ ਦਾ ਬੰਦਾ ਹੋਵੇ, ਜਿਹੜਾ ਬੰਦਾ ਕਾਨੂੰਨ ਸਾਰਿਆਂ ਵਾਸਤੇ ਇੱਕ ਹੋਣਾ ਚਾਹੀਦਾ, ਜਿਹੜੇ ਸਜ਼ਾਵਾਂ ਭੁਗਤ ਚੁੱਕੇ ਉਹਨਾਂ ਨੂੰ ਛੱਡਣਾ ਚਾਹੀਦਾ।
ਜਿਹੜੇ ਆਪਣੇ ਲੋਕਲ ਜੇਲ੍ਹ ਚ ਆ ਸਕਦੇ ਆ, ਤਾਂ ਉਹਨੇ ਕੋਈ ਜੇਲ੍ਹ ਤੇ ਟੱਪਣ ਜੋਗਾ ਵਿਚਾਰਾ ਉਹ ਹੈ ਨਹੀਂਗਾ।
ਜੀ
ਉਹ ਆਪਣੀ ਉਹਦੀ ਕੋਈ ਸਜ਼ਾ ਨਹੀਂ ਕਿਸੇ ਨੇ ਮਾਫ ਕੀਤੀ, ਇੱਕ ਜੇਲ੍ਹ ਹੀ ਸ਼ਿਫਟ ਕੀਤੀ, ਇਹਦੇ ਨਾਲ ਕੀ ਹਨੇਰੀ ਆ ਗਈ ਹੈ?
ਜੀ, ਪਰ ਜਿਹੜੇ ਹੋਰ ਵੀ ਸਿੱਖ ਕੈਦੀ ਨੇ ਬਾਕੀ ਬਾਹਰਲੇ ਜੇਲ੍ਹਾਂ ਦੇ ਵਿੱਚ, ਉਹਨਾਂ ਨੂੰ ਵੀ ਸ਼ਿਫਟਿੰਗ ਦੇ ਵਿੱਚ?
ਕੱਲੇ ਬੇਟਾ ਮੈਂ ਕੱਲੇ ਪੁੱਤਰ ਮੈਂ ਸਿੱਖ ਕੈਦੀ ਦੀ ਗੱਲ ਨਹੀਂ ਕਰਦਾ, ਜਿਹੜੇ ਵੀ ਕੈਦੀ ਆਪਣੀਆਂ ਸਟੇਟਾਂ ਤੋਂ ਬਾਹਰ ਨੇ, ਉਹ ਜੇ ਹੋਮ ਸਟੇਟ 'ਚ ਆ ਜਾਣਗੇ ਤਾਂ ਕੋਈ ਹਰਜ ਨਹੀਂਗਾ।
ਜੀ, ਹੋਰ ਕੈਦੀ ਜੀ
ਕੁਛ ਉਹ ਜੇਲ੍ਹ ਜੇਲ੍ਹ ਹੀ ਹੁੰਦੀ ਹੈ, ਚਾਹੇ ਉਹ tihar jail ਹੋਏ ਤੇ ਚਾਹੇ ਅੰਮ੍ਰਿਤਸਰ ਦੀ ਜੇਲ੍ਹ ਹੋਏ।
ਜੀ, ਯਾਨੀ ਕਿ ਆਮ ਆਦਮੀ ਪਾਰਟੀ ਉਹਨਾਂ ਦੇ ਵੀ ਯਤਨ ਕਰੇਗੀ ਕਿ ਉਹਨਾਂ ਨੂੰ ਵੀ punjab ਦੇ ਵਿੱਚ ਸ਼ਿਫਟ ਕੀਤਾ ਜਾਵੇ।
ਬਿਲਕੁਲ, ਅਸੀਂ ਕਹਿੰਦੇ ਹਾਂ ਵੀ ਜਿਹੜੇ ਵੀ ਬੰਦੇ ਆਪਣੀਆਂ ਹੋਮ ਸਟੇਟਾਂ ਤੋਂ ਬਾਹਰ ਨੇ, ਉਹ ਜੇ ਕਾਨੂੰਨੀ ਤੌਰ ਤੇ ਕਿਸ ਤਰ੍ਹਾਂ ਆ ਸਕਦੇ ਤਾਂ ਉਹਨਾਂ ਨੂੰ ਭੇਜ ਦੇਣਾ ਚਾਹੀਦਾ। ਜੇਲ੍ਹ ਤੇ ਜੇਲ੍ਹ ਹੀ ਹੁੰਦੀ ਹੈ, ਫਿਰ ਉਹ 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 ਤਾਂ ਜੇਲ੍ਹ 'ਚ ਹੀ ਰਹਿਣੇ, ਉਹਨਾਂ ਦੇ ਜਿਹੜੇ ਮਗਰ ਪੇਰੈਂਟਸ ਨੇ ਦੂਜੇ ਤੀਜੇ, ਉਹਨਾਂ ਨੂੰ ਕਿਤੇ ਮਿਲਣ 'ਚ ਥੋੜ੍ਹੀ ਬਹੁਤੀ ਸਹੂਲਤ ਹੋ ਸਕਦੀ ਹੈ।
ਜੀ
ਹੋਰ ਇਹਦਾ ਕੀ ਫਾਇਦਾ ਕੀ ਹੈ ਇਹਦਾ, ਮੈਨੂੰ ਦੱਸੋ? ਤਿਹਾੜ ਤੋਂ ਤਾਂ ਅੰਮ੍ਰਿਤਸਰ ਚ ਆ ਜਾਊ ਤਾਂ ਉਹਨੂੰ ਕੀ ਇੱਥੇ ਜ਼ਿਆਦਾ ਬੈਨੀਫਿਟ ਹੋ ਜਾਣਾ ਉਹਦਾ?
ਜੀ, ਪਰ ਕਾਂਗਰਸ ਵੱਲੋਂ ਤਾਂ ਇਹੀ ਕਿਹਾ ਜਾ ਰਿਹਾ ਕਿ punjab ਦੇ ਹਾਲਾਤ ਖਰਾਬ ਹੋ ਸਕਦੇ ਅਗਰ ਭੁੱਲਰ punjab ਦੇ ਵਿੱਚ ਆਉਂਦਾ ਹੈ ਤੇ।
ਜੇਲ੍ਹ ਤਾਂ ਜੇਲ੍ਹ ਹੀ ਹੈ। ਕਾਂਗ ਭੁੱਲਰ ਮੈਂਟਲੀ ਵਿਚਾਰਾ ਸਿੱਖ ਆ, ਕੀ ਕਿਹੋ ਜਿਹੀਆਂ ਗੱਲਾਂ ਬੱਚਿਆਂ ਵਾਲੀਆਂ ਕਰਦੇ ਆ। ਇੰਨੀ ਦੁਨੀਆ ਦਿੱਲੀ ਦੇ ਵਿੱਚ ਮਾਰੀ ਗਈ ਆ, ਉੱਥੇ ਤਾਂ ਕੁਝ ਹੋਇਆ ਨਹੀਂ, ਉੱਥੇ ਤਾਂ ਲੋਕਾਂ ਦੇ ਹਾਲਾਤ ਵੀ ਖਰਾਬ ਹੋਏ, ਚਾਰ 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 ਪੰਜ ਹਜ਼ਾਰ ਸਿੱਖ ਉੱਥੇ ਮਾਰਿਆ ਗਿਆ, ਤੇ ਉਹ ਉਹਦੇ ਲਈ ਕਾਂਗਰਸ ਜ਼ਿੰਮੇਵਾਰ ਨਹੀਂ ਗੀ।
ਜੀ
ਕਾਂਗਰਸ ਤਾਂ ਬਿਲਕੁਲ ਇਹ ਗੱਲ ਕਹਿ ਹੀ ਨਹੀਂ ਸਕਦੀ ਕਿਸੇ ਵਾਸਤੇ, ਕਿਉਂਕਿ ਕਾਂਗਰਸ ਨੇ ਖੁਦ ਇਹ ਸਾਰੇ ਹਾਲਾਤ ਕ੍ਰੀਏਟ ਕੀਤੇ ਨੇ।
ਜੀ
ਇੱਕ ਬੰਦੇ ਦੇ ਆਉਣ ਦੇ ਨਾਲ ਇਸ ਸਟੇਟ ਦੇ ਵਿੱਚ ਹਾਲਾਤ ਖਰਾਬ ਹੋ ਜਾਂਦੇ ਆ।
ਜੀ।
ਤਾਂ ਬਿਲਕੁਲ ਝੂਠਾ ਪ੍ਰਚਾਰ ਆ ਬਿਲਕੁਲ।